ਸ਼੍ਰੀ ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ ਜੀ। ਅੱਜ ਅਸੀਂ ਪਹੁੰਚੇ ਹਾਂ ਪਿੰਡ ਖਾਨਪੁਰ, ਜ਼ਿਲ੍ਹਾ ਲੁਧਿਆਣਾ ਵਿਖੇ। ਸਾਡਾ ਵੀਰ ਆ, ਇਹਨਾਂ ਦਾ ਐਕਸੀਡੈਂਟ ਹੋ ਗਿਆ ਸੀ, 4-5 ਸਾਲ ਹੋ ਗਏ, ਜਦੇ ਵਿਚਾਰੇ ਬੈੱਡ ਤੇ ਹੀ ਨੇ ਤੇ ਹੁਣ ਇਹਨਾਂ ਨੂੰ ਦੋ ਵਾਰ ਪੈਰਾਲਾਈਸਿਸ ਦਾ ਅਟੈਕ ਆ ਗਿਆ ਤੇ ਇਹਨਾਂ ਦਾ ਵਿਆਹ ਹੋਇਆ ਸੀ, ਘਰ ਵਾਲੀ ਇਹਨਾਂ ਦੀ ਚਲੀ ਗਈ ਸੀ ਤੇ ਮਾਂ ਪਿਓ ਨੇ ਇਹਨਾਂ ਦੇ, ਹੋਰ ਕੋਈ ਕਮਾਈ ਦਾ ਸਾਧਨ ਹੈ ਨਹੀਂ। ਅਸੀਂ Shri Guru Nanak Dev Ji Charitable Trust Italy ਵਾਲੇ ਵੀਰਾਂ ਭੈਣਾਂ ਨੂੰ ਬੇਨਤੀ ਕਰੀ ਸੀ ਤਾਂ ਜੋ ਵੀਰ ਦੀ ਮਦਦ ਹੋ ਸਕੇ ਇਲਾਜ ਖਾਤਰ, ਕਿਉਂਕਿ ਘਰੇ ਹੋਰ ਕੋਈ ਕਮਾਉਣ ਵਾਲਾ ਸਾਧਨ ਹੈ ਨਹੀਂ। ਉਹ ਦਿਹਾੜੀ ਜੋਤਾ ਕਰਦੇ ਆ, ਉਹਦੇ ਨਾਲ ਘਰ ਦਾ ਹੀ ਖਰਚ ਚੱਲਦਾ। Shri Guru Nanak Dev Ji Charitable Trust Italy ਵਾਲੇ ਵੀਰਾਂ ਭੈਣਾਂ ਨੇ ਸਾਨੂੰ 30,000 ਰੁਪਈਆ ਸੇਵਾ ਭੇਜੀ ਇਹਨਾਂ ਦੇ ਇਲਾਜ ਖਾਤਰ। ਅਸੀਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਤੇ ਪ੍ਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਵੀ ਉਹ ਅੱਗੇ ਤੋਂ ਵੀ ਹੋਰ ਲੋੜਵੰਦ ਪਰਿਵਾਰਾਂ ਦੀ ਮਦਦ ਕਰਦੇ ਰਹਿਣ।
ਧੰਨਵਾਦ ਜੀ ਇਟਲੀ ਵਾਲੇ ਵੀਰਾਂ ਦਾ ਜੀ।
ਸ਼੍ਰੀ ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੇ ਕੋਈ ਵੀਰ ਭੈਣ ਆਪਣੇ ਦਸਾਂ ਨੌਹਾਂ ਦੀ ਕਿਰਤ ਕਮਾਈ ਦੇ ਦਸਵੰਧ ਦੀ ਸੇਵਾ ਨੂੰ ਲੋੜਵੰਦ ਪਰਿਵਾਰਾਂ ਦੇ ਲੇਖੇ ਲਾਉਣਾ ਚਾਹੁੰਦਾ ਹੈ ਤਾਂ ਸੱਚੇ ਮਨੋਂ ਚਲਾਏ ਇਟਲੀ ਤੋਂ ਵੀਰਾਂ ਭੈਣਾਂ ਦੇ ਸਹਿਯੋਗ ਨਾਲ ਸ਼੍ਰੀ ਗੁਰੂ ਨਾਨਕ ਦੇਵ ਜੀ ਸਰਬੱਤ ਦਾ ਭਲਾ ਚੈਰਿਟੀ ਟਰਸਟ ਇਟਲੀ ਦੇ ਅਕਾਊਂਟ ਵਿੱਚ ਭੇਜ ਸਕਦੇ ਹੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।